ਹੁਣ ਇਸਲਾਮ ਦੇ ਵਿੱਚ ਹੈ ਕਿ ਜਦੋਂ ਵੀ ਅਰਦਾਸ ਕਰ ਰਹੇ ਹੁੰਦੇ ਨੇ ਜਾਂ ਨਮਾਜ਼ ਪੜ੍ਹਦੇ ਹੁੰਦੇ ਨੇ, ਉਹਨਾਂ ਨੂੰ ਕੋਈ ਡਿਸਟਰਬ ਨਹੀਂ ਕਰ ਸਕਦਾ। ਉਹਨਾਂ ਨੇ ਨਮਾਜ਼ ਪੂਰੀ ਕਰਨੀ ਹੈ, ਫੇਰ ਹੀ ਹਟਣਾ, ਚਾਹੇ ਮੀਂਹ ਆਵੇ, ਕਣੀ ਆਵੇ, ਤੂਫਾਨ ਆਵੇ, ਚਾਹੇ ਕਿਸੇ ਨੇ ਉਹਦੇ 'ਤੇ ਅਟੈਕ ਵੀ ਕੀਤਾ ਹੋਵੇ, ਉਹ ਨਮਾਜ਼ ਪੂਰੀ ਕਰਕੇ ਹੀ ਮਤਲਬ ਉੱਠਣਗੇ। ਹੁਣ ਘੁੱਗੀ ਸਾਹਿਬ ਦੇ ਨਾਲ ਕੈਰੈਕਟਰ ਦਾ ਐਡਾ ਰਾਬਤਾ ਹੈ ਕਿ ਉਹਨਾਂ ਨੂੰ ਪਤਾ ਵੀ ਇਹ ਬੰਦਾ ਹੁਣ ਭਿੱਜੇਗਾ, ਇਹਨੇ ਉੱਠਣਾ ਹੈ ਨਹੀਂ, ਪਰ ਉਹ ਆਪ ਭਿੱਜ ਜਾਂਦੇ ਨੇ, ਪਰ ਦੂਸਰੇ ਬੰਦੇ ਨੂੰ ਛਤਰੀ ਲੈ ਕੇ ਮੀਂਹ ਤੋਂ ਬਚਾਉਂਦੇ ਨੇ। ਇਹ ਇੱਕ ਭਾਵਨਾ ਸੀ ਕਿ ਜਿਹੜੇ ਧਰਮ ਨੇ ਉਹ ਇੱਕ ਦੂਏ ਨੂੰ ਪਿਆਰ ਕਰਨਾ ਵੀ ਸਿਖਾਉਂਦੇ ਨੇ, ਇਨਸਾਨੀਅਤ ਤੋਂ ਉੱਠ ਕੇ ਕੁਰਬਾਨੀ ਕਰਨਾ ਵੀ ਸਿਖਾਉਂਦੇ ਨੇ। ਇਹ ਸੀਨ ਦੇ ਵਿੱਚ ਇਹੀ ਸੀਗਾ। ਤੇ ਮੈਂ ਫਿਰ ਇੱਥੇ ਗੱਲ ਦੁਹਰਾਵਾਂਗਾ, ਮੇਰੇ ਇੱਕ ਦੋਸਤ ਨੇ ਪਾਕਿਸਤਾਨ ਦੇ ਬਹੁਤ ਵੱਡੇ ਰਾਈਟਰ ਨੇ, ਖਲੀਲੁਰ ਰਹਿਮਾਨ, ਉਹਨਾਂ ਨੂੰ ਮੈਂ ਕਿਹਾ ਜੀ ਇਹ ਸੀਨ ਦੇਖੋ ਕਿੰਨਾ ਵਧੀਆ, ਕਿਉਂਕਿ ਉਹਨਾਂ ਨੇ ਟ੍ਰੇਲਰ ਦੇਖਿਆ। ਉਹ ਕਹਿੰਦੇ ਇਹ ਸੀਨ ਪੂਰੇ ਧਰਮਾਂ ਨੂੰ, ਪੂਰੀ ਮਾਨਵਤਾ ਨੂੰ ਇੱਕ ਸੁਨੇਹਾ ਦਿੰਦਾ ਹੈ ਵੀ ਇੱਕ ਦੂਏ ਦੇ ਧਰਮਾਂ ਨੂੰ ਵੀ ਪਿਆਰ ਕਰੋ ਔਰ ਇਨਸਾਨੀਅਤ ਤੋਂ ਉੱਪਰ ਉੱਠ ਕੇ ਇੱਕ ਦੂਸਰੇ ਲਈ ਕੁਰਬਾਨੀਆਂ ਵੀ ਕਰੋ।
ਸੋਹੀ ਭਾਜੀ, ਫਿਲਮ ਦੇ ਵਿੱਚ ਬਹੁਤ ਸਾਰੇ ਡਾਇਲੋਗ ਸੀਨ ਆਉਂਦੇ ਆ ਕਿ ਬੰਦਾ ਦੁੱਖਾਂ ਤੋਂ ਭੱਜਦਾ ਵਾ ਤੇ ਦੁੱਖਾਂ ਦੇ ਨਾਲ ਸਾਹਮਣਾ ਕਰਨ ਦੀ ਗੱਲ ਘੁੱਗੀ ਭਾਜੀ ਫਿਲਮ ਦੇ ਟ੍ਰੇਲਰ 'ਚ ਕਰ ਰਹੇ ਨੇ। ਬੰਦਾ ਸੁੱਖਾਂ ਦੇ ਪਿੱਛੇ ਕਿਉਂ ਭੱਜਦਾ ਹਮੇਸ਼ਾ? ਹਾਲਾਂਕਿ ਗੁਰਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਦੁੱਖ ਦਾਰੂ ਸੁੱਖ ਰੋਗ ਭਇਆ, ਪਰ ਅਜਿਹਾ ਕਿਉਂ ਹੈ ਕਿ ਅਸੀਂ ਹਮੇਸ਼ਾ ਸੁੱਖ ਪਿੱਛੇ ਭੱਜ ਰਹੇ ਹਾਂ? ਫਿਲਮ ਵੀ ਉਸੇ ਤੇ ਬਣੀ ਹੈ।
ਦੇਖੋ ਤੁਸੀਂ ਦੱਸੋ,
ਜੀ ਸੋਹੀ ਭਾਈ ਸਰ।
ਦੇਖੋ, ਗੱਲ ਇਹ ਮੈਂ ਦੱਸਦਾ ਪਤਾ ਕਿ ਅਸੀਂ ਨਾ ਗੁਰਬਾਣੀ ਸਭ ਤੋਂ ਵੱਧ ਪੜ੍ਹੀ ਜਾਂਦੀ ਹੈ, ਗੁਰਬਾਣੀ ਪੜ੍ਹਦੇ ਬਹੁਤ ਹੈ, ਗੱਲ ਅਮਲ ਦੀ ਹੈ ਕਿ ਅਸੀਂ ਉਹਨਾਂ ਤੇ ਅਮਲ ਨਹੀਂ ਕਰਦੇ ਹੈਗੇ।
ਹੂੰ ਹੂੰ
ਇਸ ਕਰਕੇ ਸਾਨੂੰ ਐਂ ਲੱਗਦਾ ਦੁਨੀਆ ਦੇ ਸਾਰੇ ਸੁੱਖ ਆ ਜਿਹੜੇ ਮੇਰੇ ਕੋਲ ਚਾਹੀਦੇ ਨੇ, ਦੁੱਖ ਤਾਂ ਗੁਆਂਢੀਆਂ ਕੋਲ ਹੀ ਹੋਣ, ਸਾਨੂੰ ਐਂ ਲੱਗਦਾ। ਪਰ ਜਿਵੇਂ ਗੁਰਬਾਣੀ ਜੀਵਨ ਜਾਚ ਜਿਹੜੀ ਦੱਸਦੀ ਹੈ, ਉਹਦੇ ਮੁਤਾਬਕ ਦੁੱਖ ਸੁੱਖ ਦੋਹੇ ਬਾਬੇ ਦਾ ਪ੍ਰਸ਼ਾਦ ਹੈ, ਤੁਹਾਨੂੰ ਦੁੱਖ ਵੀ ਮਿਲਣੇ, ਤੁਹਾਨੂੰ ਸੁੱਖ ਵੀ ਮਿਲਣਾ। ਸੋ ਇਸ ਕਰਕੇ ਪਰ ਜਿਹੜੀ ਇਨਸਾਨੀ ਬਿਰਤੀ ਹੈ, ਇਨਸਾਨੀ ਤਬੀਅਤ ਹੈ ਜਿਹੜੀ, ਉਹ ਇਹ ਕਹਿੰਦੀ ਹੈ ਕਿ ਸਾਨੂੰ ਸੁੱਖ ਮਿਲਣੇ ਚਾਹੀਦਾ, ਦੁੱਖ ਨਹੀਂ ਸਾਨੂੰ ਹੋਣਾ ਚਾਹੀਦਾ।
ਹੂੰ ਹੂੰ
ਦੁੱਖ ਦਾਰੂ ਸੁੱਖ ਰੋਗ ਪਿਆ, ਉਹ ਕਹਾਣੀ ਹੈ ਕਿ ਕਹਿੰਦੇ ਜ਼ਰੂਰ ਨੇ, ਪਰ ਫਿਰ ਵੀ ਹਰ ਇਨਸਾਨ ਨਿੱਜੀ ਤੌਰ ਤੇ ਹੀ ਚਾਹੁੰਦਾ ਵੀ ਮੇਰੇ ਕੋਲ ਸੁੱਖ ਹੀ ਸੁੱਖ ਹੋਣ।
ਹੂੰ ਹੂੰ
ਮੈਂ ਪਹਿਲਾਂ ਵੀ ਇੱਕ ਇੰਟਰਵਿਊ 'ਚ ਦੱਸਿਆ ਸੀ ਵੀ ਦੁਨੀਆ 'ਚ ਇੱਕੋ ਹੀ ਪ੍ਰੋਬਲਮ ਹੈ, ਸੁੱਖ ਕਾ ਦੁੱਖ ਹੈ। ਮੇਰੇ ਕੋਲ ਸੁੱਖ ਨਹੀਂ, ਇਹੀ ਦੁੱਖ ਹੈ, ਔਰ ਜਿਹੜਾ ਤੇਰੇ ਕੋਲ ਸੁੱਖ ਹੈ ਉਹਦਾ ਵੀ ਮੈਨੂੰ ਦੁੱਖ ਹੈ।
ਦੁੱਖ ਹੈ।
ਹੂੰ
ਤੇ ਇਸ ਲਈ ਜਿੰਨਾ ਅਸੀਂ ਭੱਜ ਨੱਠ ਕਰਦੇ ਹਾਂ, ਸਾਰੇ ਸੁੱਖ ਕ੍ਰੀਏਟ ਕਰਨ ਵਾਸਤੇ ਹੀ ਕਰਦੇ ਹਾਂ। ਸੁੱਖ ਬੰਦੇ ਨੂੰ ਚੰਗੇ ਲੱਗਦੇ ਨੇ। ਉਹ ਕਹਿੰਦੇ ਸਾਡੇ ਘਰ 'ਚ ਵੀ ਸੁੱਖ ਹੋਣ ਤੇ ਪਰਿਵਾਰ 'ਚ ਵੀ ਸੁੱਖ ਹੋਣ, ਤਾਂ ਹੀ ਮੇਰਾ ਜੀਵਨ ਸਫਲ ਹੋਏਗਾ।
ਜੀ
ਇਸ ਲਈ ਸੁੱਖ ਦੇ ਪਿੱਛੇ ਭੱਜਦਾ ਆਦਮੀ।
ਜੀ। ਸੋਹੀ ਭਾਜੀ, ਤੁਹਾਡਾ ਡਾਇਲੋਗ ਵੀ ਹੈ, ਸੀਮਾ ਮੈਡਮ, ਤੁਹਾਡਾ ਡਾਇਲੋਗ ਹੈ ਇੱਕ ਕਿ ਹਜੂਰ ਸਾਹਿਬ ਜਾ ਰਹੇ ਆ ਪੁੱਤ ਦੀ ਦਾਤ ਮੰਗਣ, ਤੇ ਤੁਸੀਂ ਕਹਿੰਦੇ ਵੀ ਕੁੜੀ ਵੀ ਚੰਗੀ ਹੈ। ਅਸੀਂ ਹਮੇਸ਼ਾ ਆਮ ਇੱਕ ਬਿਰਤੀ ਹੈ ਕਿ ਪੁੱਤ ਚਾਹੀਦਾ, ਅਰਦਾਸ ਕੇ ਸੱਚੇ ਪਾਤਸ਼ਾਹ ਪੁੱਤ ਦੇਈ।
ਅਸੀਂ ਕੁੜੀਆਂ ਦੀ ਅਰਦਾਸ ਕਦੋਂ ਕਰਾਂਗੇ? ਹੋ ਸਕਦਾ ਸੱਚੇ ਪਾਤਸ਼ਾਹ ਨੇ ਝੋਲੀ ਦੇ ਵਿੱਚ ਮਾਈ ਭਾਗੋ ਪਾਉਣੀ ਹੋਵੇ। ਸਾਡੇ ਮਾਨਸਿਕਤਾ ਦੇ ਵਿੱਚ ਅਜਿਹਾ ਕਿਉਂ ਹੈ?
ਸਾਡੀ ਗੁਰਬਾਣੀ 'ਚ ਔਰਤ ਬਾਰੇ ਬਹੁਤ ਬਹੁਤ ਰਿਗਾਰਡ ਦਿੱਤਾ ਗਿਆ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਹੜੇ ਜਦੋਂ ਇਹੋ ਜਿਹੇ ਵਿਚਾਰ ਨੇ, ਸਾਡੀ ਗੁਰਬਾਣੀ 'ਚ ਵੀ ਇਹ ਕੁਛ ਲਿਖਿਆ ਹੋਇਆ, ਤੇ ਫਿਰ ਇੱਕ ਬੱਚੀ ਜਦੋਂ ਸੰਸਾਰ 'ਚ ਆਉਂਦੀ ਹੈ, ਕੁੜੀ ਆਉਂਦੀ ਹੈ, ਤਾਂ ਉਹ ਕੁੜੀ ਨੂੰ ਸਤਿਕਾਰ ਇਸ ਲਾਈਨ ਇਹਨੇ ਦਿੱਤਾ, ਆਹ ਗੱਲ ਕਹਿਣ ਨਾਲ ਕੁੜੀ ਦਾ ਸਤਿਕਾਰ ਦਿੱਤਾ ਹੈ। ਕੁੜੀ ਵੈਸੇ ਵੀ ਆਪਾਂ ਆਪਣੇ ਸਮਾਜ 'ਚ ਦੇਖੋ, ਮੁੰਡੇ ਮਾਪਿਆਂ ਦੀ ਦੇਖਭਾਲ ਉਨੀ ਨਹੀਂ ਕਰਦੇ ਜਿੰਨੀ ਕੁੜੀਆਂ, ਵਿਆਹੀਆਂ ਹੋਈਆਂ ਕੁੜੀਆਂ ਸਹੁਰਿਆਂ ਤੋਂ ਭੱਜੀਆਂ ਆਉਂਦੀਆਂ ਨੇ ਪੇਕਿਆਂ ਨੂੰ, ਜੇ ਕੋਈ ਬਿਮਾਰ ਠਮਾਰ ਦਾ ਪਤਾ ਲੱਗ ਜੇ। ਇਹ ਬਹੁਤ ਵੱਡਾ ਫਰਕ ਹੈ। ਔਰਤ ਦੇ ਅੰਦਰ ਜਿਹੜੀ ਸੇਵਾ ਭਾਵਨਾ ਨਾ, ਉਹ ਆਦਮੀ ਨਾਲੋਂ ਕਿਤੇ ਉੱਤੇ ਹੈ, ਕਿਤੇ ਉੱਤੇ ਹੈ।
ਦੇਖੋ, ਆਪਣੇ ਸਿੱਖ ਧਰਮ ਦੇ ਵਿੱਚ ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ ਹੈ। ਗੁਰੂ ਨਾਨਕ ਸਾਹਿਬ ਨੇ ਤਾਂ ਕਿਹਾ ਹੀ ਹੈ, ਸੋ ਕਿਉ ਮੰਦਾ ਆਖੀਐ ਜਿਤ ਜਮੇ ਰਾਜਾਨ। ਲੇਕਿਨ ਗੁਰੂ ਅੰਗਦ ਦੇਵ ਸਾਹਿਬ, ਗੁਰੂ ਅਮਰਦਾਸ ਸਾਹਿਬ, ਉਹਨਾਂ ਨੇ ਔਰਤ ਨੂੰ ਲੰਗਰ ਦੇ ਵਿੱਚ ਹੀ ਲਾਇਆ ਵੀ ਹਾਂ, ਲੰਗਰ ਹੈ ਨਾ ਜਿਹੜਾ, ਉਹ ਇਹਨਾਂ ਦੀ ਡਿਊਟੀ ਹੈ, ਠੀਕ ਹੈ।
ਹੂੰ
ਨਹੀਂ, ਇਹ ਆਦਮੀ ਦੇ ਬਰਾਬਰ ਨੇ ਔਰ ਇਹਨਾਂ ਦੀਆਂ ਡਿਊਟੀਆਂ ਵੀ ਆਦਮੀ ਦੇ ਬਰਾਬਰ ਹੀ ਰਹਿਣਗੀਆਂ।
ਹੂੰ
ਤੇ ਇਸ ਲਈ ਅੱਜ ਦੀ ਡੇਟ ਵਿੱਚ ਤਾਂ ਤੁਸੀਂ ਇਹ ਸੋਚੋ ਕਿ ਅਸੀਂ ਕੁੜੀ ਦੀ ਦਾਤ ਕਦੋਂ ਮੰਗਣੀ ਸ਼ੁਰੂ ਕਰਾਂਗੇ। ਲੋਕਾਂ ਨੇ ਮੰਗਣੀ ਸ਼ੁਰੂ ਕਰਤੀ ਆ ਫਿਰ।
ਕਰਤੀ।
ਉਹਨਾਂ ਨੇ ਦੇਖਿਆ ਕਿ ਮੁੰਡੇ ਤਾਂ ਸਾਡਾ ਧਿਆਨ ਦਿੰਦੇ ਨਹੀਂ, ਕੁੜੀਆਂ ਆਪਣੇ ਸਹੁਰਿਆਂ ਤੋਂ ਵੀ ਆ ਕੇ ਫਿਰ ਉੱਥੇ ਧਿਆਨ ਦਿੰਦੀਆਂ ਨੇ, ਉਹ ਮਾਂ ਪਿਓ ਨੂੰ ਆਪਣੇ ਕੋਲ ਰੱਖਦੀਆਂ ਨੇ।
ਹੂੰ
ਅੱਜ ਕੱਲ੍ਹ ਇਹ ਟ੍ਰੈਂਡ ਬਦਲ ਗਿਆ, ਮੁੰਡੇ ਦੀ ਦਾਤ ਨਹੀਂ, ਉਹ ਕੁੜੀਆਂ ਦੀ ਦਾਤ ਜ਼ਿਆਦਾ ਮੰਗੀ ਜਾਂਦੀ।
ਜੀ ਸੋਹੀ ਭਾਜੀ।
ਦੇਖੋ ਤੁਹਾਡੇ ਕੋਲ
ਜੀ
ਸਾਡੇ ਘਰੇ ਪੋਤੀ ਆਈ ਹੈ, ਮੇਰੇ ਭਤੀਜੇ ਦੀ ਬੇਟੀ।
ਜੀ
ਅਸੀਂ ਬਕਾਇਦਾ ਸੁਖਮਨੀ ਸਾਹਿਬ ਦਾ ਪਾਠ ਰਖਾਇਆ। ਪਾਠ ਰਖਾ ਕੇ ਅਸੀਂ ਪਿੰਡ ਨੂੰ ਇਨਵਾਈਟ ਕੀਤਾ, ਭਾਈ ਸਾਡੇ ਆਓ, ਮੱਥਾ ਟੇਕੋ, ਖਾਣਾ ਖੁਣਾ ਖਾ ਕੇ ਜਾਓ। ਅਸੀਂ ਬਕਾਇਦਾ ਪਾਰਟੀ ਕੀਤੀ ਕੁੜੀ ਦੇ ਆਉਣ 'ਤੇ। ਸੋ ਇਸ ਤਰ੍ਹਾਂ ਅਸੀਂ ਸਤਿਕਾਰ ਦੇਵਾਂਗੇ, ਉਹ ਜਦੋਂ ਵੱਡੀਆਂ ਹੋਣਗੀਆਂ ਉਹਨਾਂ ਨੂੰ ਲੱਗੂ ਕਿ ਅੱਗੇ ਤਾਂ ਐਂ ਸੁਣਿਆ ਸੀ ਕਿ ਕੁੜੀਆਂ ਦੇ ਗਲ ਘੁੱਟ ਕੇ ਮਾਰ ਦਿੰਦੇ ਨੇ, ਤੇ ਮੇਰੇ ਮਾਪਿਆਂ ਨੇ ਮੇਰੇ ਆਉਣ 'ਤੇ ਮਹਾਰਾਜ ਪ੍ਰਕਾਸ਼ ਕਰਕੇ ਖੁਸ਼ੀਆਂ ਮਨਾਈਆਂ ਸੀ।
ਹਾਂ, ਸੈਲੀਬ੍ਰੇਸ਼ਨ ਕੀਤੀ। ਹਾਂ,
ਉਹ ਉਹਨਾਂ ਦਾ ਜ਼ਿੰਦਗੀ ਜਿਉਣ ਨੂੰ ਦਿਲ ਕਰੂ, ਪਲੱਸ ਮਾਪਿਆਂ ਬਾਰੇ ਇੱਕ ਰਿਸਪੈਕਟ ਜ਼ਿਆਦਾ ਵਧੂਗੀ ਮਾਂ ਬਾਪ ਬਾਰੇ ਇਸ ਚੀਜ਼ ਨਾਲ।
ਜੀਵਨ ਬਦਲ ਰਿਹਾ ਕਿਉਂਕਿ ਜਿਹੜੀਆਂ ਕੁੜੀਆਂ ਨੇ ਉਹ ਜ਼ਿਆਦਾ ਮਾਂ ਪਿਓ ਦੀ ਕੇਅਰ ਕਰਦੀਆਂ ਨੇ। ਹੁਣ ਜਿਹੜੇ ਪਹਿਲਾਂ ਕਹਿੰਦੇ ਸੀ ਵੀ ਸਿਰਫ ਮੁੰਡਾ ਹੀ ਹੋਣਾ ਚਾਹੀਦਾ ਜਾਂ ਕੁੜੀਆਂ ਨੂੰ ਕੁੱਖ 'ਚ ਮਾਰ ਦਿੰਦੇ ਸੀ, ਤੇ ਜੇ ਕੁੜੀਆਂ ਹੀ ਨਹੀਂ ਹੋਣਗੀਆਂ, ਮੁੰਡਿਆਂ ਨੂੰ ਸ਼ਾਦੀ ਵਾਸਤੇ ਲੜਕੀਆਂ ਨਹੀਂ ਮਿਲਣਗੀਆਂ, ਫਿਰ ਅੱਗੇ ਤੁਸੀਂ ਵੰਸ਼ ਕਿਵੇਂ ਚਲਾਓਗੇ?
ਇਹ ਜਨਮਦਾਤੀ ਹੈ ਨਾ ਔਰਤ। ਅਸੀਂ ਤੁਰੇ ਫਿਰਦੇ ਹਾਂ, ਮਰਦ ਤੁਰੇ ਫਿਰਦੇ ਨੇ, ਤਾਂ ਹੀ ਹੈ।
ਨਹੀਂ, ਫਿਰ ਕਿਵੇਂ ਚਲਾਓਗੇ ਤੁਸੀਂ ਵੰਸ਼? ਤੇ ਤੁਹਾਡੇ ਪਤਾ ਹੀ ਚੱਲਿਆ ਪਰਸੈਂਟੇਜ ਘੱਟ ਗਈ, ਮੁੰਡੇ ਜੰਮਣ ਦੀ ਪਰਸੈਂਟ 55% ਉਹਨਾਂ ਦੀ 45 ਹੈ, ਤੇ ਕੁੜੀਆਂ ਲੱਭੋਗੇ ਨਹੀਂ ਮਿਲਣਗੀਆਂ।
ਦੇਖੋ, ਤੁਹਾਡਾ ਤੇ ਸਾਡਾ ਰਾਬਤਾ ਸਿੱਧਾ ਲੋਕਾਂ ਨਾਲ ਜੁੜਿਆ ਹੋਇਆ ਹੈ। ਤੁਸੀਂ ਲੋਕਾਂ ਨੂੰ ਰਿਪੋਰਟਿੰਗ ਕਰਦੇ ਹੋ, ਤੁਸੀਂ ਲੋਕਾਂ ਤੱਕ ਆਪਣੀ ਗੱਲ ਪਹੁੰਚਾਉਂਦੇ ਹੋ।
ਸੋ ਮੈਂ ਇਹ ਮਹਿਸੂਸ ਕਰਦਾ ਕਿ ਤੁਹਾਡਾ ਜਿਹੜਾ ਘਰ ਹੈ, ਤੁਹਾਡੀ ਰਸੋਈ ਹੈ, ਇਸ ਕੰਮ ਨਾਲ ਚੱਲਦੀ ਹੈ। ਸਾਡੀ ਵੀ ਜਿਹੜਾ ਘਰ ਤੇ ਰਸੋਈ ਸਾਡੀ ਕਲਾ ਨਾਲ, ਇਸ ਕੰਮ ਨਾਲ ਚੱਲਦੀ ਹੈ। ਤੁਸੀਂ ਆਪਣੇ ਕੰਮ ਨਾਲ ਇਮਾਨਦਾਰੀ ਕਰਦੇ ਹੋਏ ਕਈ ਵਾਰ ਕੋਈ ਇਹੋ ਜਿਹੀ ਚੀਜ਼ ਪ੍ਰਮੋਟ ਕਰ ਬਹਿੰਦੇ ਹੋ, ਗਲਤ ਚੀਜ਼ ਪ੍ਰਮੋਟ ਕਰ ਬਹਿੰਦੇ ਹੋ, ਪਰ ਤੁਸੀਂ ਫਿਰ ਆਪਣੇ ਮਨ ਨੂੰ ਸਮਝਾਉਂਦੇ ਹੋ ਕਿ ਅਸੀਂ ਤਾਂ ਆਪਣਾ ਕੰਮ ਕੀਤਾ, ਅਸੀਂ ਤਾਂ ਕਰਮ ਕੀਤਾ, ਅਸੀਂ ਤਾਂ ਜਿਵੇਂ ਆਪਣਾ ਕੰਮ ਕਰਦੇ ਉਵੇਂ ਕੰਮ ਕੀਤਾ। ਇਹ ਉਹ ਬੰਦਾ ਗਲਤ ਹੈ, ਉਹਦਾ ਨੁਕਸ ਹੈ, ਤੁਸੀਂ ਗਲਤ ਚੀਜ਼ ਨੂੰ ਪ੍ਰਮੋਟ ਕਰਦੇ ਹੋ। ਹੁਣ ਇਸੇ ਤਰ੍ਹਾਂ ਇਧਰਲੇ ਪਾਸੇ ਸਾਡੀ ਗੱਲ ਕਰੀਏ, ਜਦੋਂ ਕੋਈ ਮੇਕਰ ਫਿਲਮ ਬਣਾਉਂਦਾ ਹੈ, ਕੋਈ ਆਰਟਿਸਟ ਕੰਮ ਕਰਦਾ ਹੈ, ਉਹ ਕਹਿੰਦਾ ਯਾਰ ਮੈਨੂੰ ਹੁਣ ਰੋਲ ਗਲਤ ਮਿਲ ਗਿਆ, ਨੈਗੇਟਿਵ ਰੋਲ ਮਿਲ ਗਿਆ, ਮੈਂ ਕਿਸੇ ਨੈਗੇਟਿਵ ਚੀਜ਼ ਨੂੰ ਰਿਪਰੈਜ਼ੈਂਟ ਕਰ ਰਿਹਾ, ਪਰ ਮੈਂ ਤਾਂ ਆਪਣਾ ਕੰਮ ਇਮਾਨਦਾਰੀ ਨਾਲ ਕੀਤਾ। ਪਰ ਸਮਾਜ ਦੇ ਵਿੱਚ ਉਹਦਾ ਕੀ ਅਸਰ ਹੋਇਆ? ਸਮਾਜ ਤੇ ਉਹਦਾ ਗਲਤ ਅਸਰ ਹੋਇਆ ਕਿ ਨੈਗੇਟਿਵ ਚੀਜ਼ ਪ੍ਰਮੋਟ ਹੋ ਗਈ ਸਮਾਜ ਦੇ ਵਿੱਚ। ਸੋ ਮੈਂ ਸਮਝਦਾ ਹਾਂ ਕਿ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਸਾਡੇ ਲਈ ਇੱਕ ਲੈਸਨ ਦੇ ਤੌਰ ਤੇ ਨੇ, ਜਿਹੜੀ ਸਾਡੇ ਜਨਰੇਸ਼ਨ ਦੇ ਲਈ ਕੋਈ ਸਿੱਖਣ ਸਿਖਾਉਣ ਦਾ ਕੰਮ ਕਰਦੀਆਂ ਨੇ, ਉਹੋ ਜਿਹੀਆਂ ਫਿਲਮਾਂ ਜਦੋਂ ਸਮਾਜ 'ਚ ਆਉਂਦੀਆਂ ਨੇ, ਮੇਕਰ ਉਹੋ ਜਿਹੀਆਂ ਫਿਲਮਾਂ ਬਣਾਉਂਦਾ ਹੈ, ਕਲਾਕਾਰ ਉਹੋ ਜਿਹੀ ਫਿਲਮ ਕਰਦਾ ਹੈ, ਤੇ ਤੁਸੀਂ ਲੋਕ ਉਹੋ ਜਿਹੀ ਫਿਲਮ ਨੂੰ ਪ੍ਰਮੋਟ ਕਰਦੇ ਹੋ, ਸਾਨੂੰ ਐਂ ਲੱਗਦਾ ਵੀ ਅਸੀਂ ਰੋਜ਼ੀ ਰੋਟੀ ਤਾਂ ਕਮਾਈ ਓ ਕਮਾਈ ਹੈ, ਪਰ ਅਸੀਂ ਸਮਾਜ ਦੇ ਲਈ ਕੋਈ ਚੰਗਾ ਕਾਰਜ ਕੀਤਾ, ਅਸੀਂ ਸਮਾਜ ਦੇ ਲਈ ਕੋਈ ਚੰਗਾ ਕੰਮ ਕੀਤਾ। ਸੋ ਇਸ ਕਰਕੇ ਇਹੋ ਜਿਹੀਆਂ ਫਿਲਮਾਂ ਦਾ ਆਉਣਾ ਤੁਹਾਡੇ ਸਾਡੇ ਸਾਰਿਆਂ ਦੇ ਲਈ, ਸਮਾਜ ਦੇ ਲਈ ਇੱਕ ਬਹੁਤ ਚੰਗੀ ਗੱਲ ਹੈ, ਇੱਕ ਨਰੋਈ ਗੱਲ ਹੈ, ਜਿਹੜੀ ਸਮਾਜ ਦੇ ਵਿੱਚ ਪ੍ਰਚਾਰੀ ਜਾਣੀ ਚਾਹੀਦੀ ਹੈ ਕਿ ਅਸੀਂ ਚੰਗੀ ਚੀਜ਼ ਪ੍ਰਮੋਟ ਕਰ ਰਹੇ ਹਾਂ, ਅਸੀਂ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਹਾਂ ਜਿਹੜੀ ਚੀਜ਼ ਜ਼ਿੰਦਗੀ ਦੀ ਵੈਲਿਊ ਦੱਸਦੀ ਹੈ, ਜਿਹੜੀ ਚੀਜ਼ ਸਾਡੇ ਰਿਸ਼ਤਿਆਂ ਨੂੰ ਬਿਆਨ ਕਰਦੀ ਹੈ, ਜਿਹੜੀ ਸਾਡੀ ਜ਼ਿੰਦਗੀ ਦੀਆਂ ਕਦਰਾਂ ਕੀਮਤਾਂ ਦੀ ਗੱਲ ਕਰਦੀ ਹੈ, ਅਸੀਂ ਉਹ ਚੀਜ਼ਾਂ ਪ੍ਰਮੋਟ ਕਰੀਏ, ਨਾ ਕਿ ਇਹ ਦਿਖਾਈਏ ਕਿ ਫਲਾਣਾ ਇੱਕ ਬੰਦਾ ਗੈਂਗਸਟਰ ਸੀ, ਇੱਕ ਬੰਦਾ ਆਹ ਸੀ, ਉਹਨੇ ਇੰਨੇ ਬੰਦੇ ਮਾਰਤੇ, ਉਹਨੇ ਆਹ ਕੀਤਾ, ਤੇ ਫਿਰ ਅਸੀਂ ਉਹ ਕਿਹਾ ਵੀ ਸਾਡਾ ਯੋਧਾ ਹੋ ਗਿਆ ਉਹ ਸਾਡਾ ਫਲਾਣਾ ਹੋ ਗਿਆ ਉਹ।
ਹੂੰ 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 ਹੂੰ
ਸੋ ਇਸ ਕਰਕੇ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨ ਦੀ ਥਾਂ ਮੈਨੂੰ ਲੱਗਦਾ ਸਾਨੂੰ ਇਹਨਾਂ ਚੀਜ਼ਾਂ ਨੂੰ, ਜ਼ਿੰਦਗੀ ਦੀਆਂ ਤਲਖ ਜਿਹੜੀਆਂ ਹਕੀਕਤਾਂ ਨੇ, ਜਿਹੜੀਆਂ ਸਾਡੇ ਨੌਜਵਾਨਾਂ ਮੁੰਡੇ ਕੁੜੀਆਂ ਦੇ ਅੱਗੇ ਜਿਹੜੇ ਕਾਲਜ ਯੂਨੀਵਰਸਿਟੀਆਂ ਚੋਂ ਨਿਕਲਦੇ ਨੇ, ਉਹ ਉਹਨਾਂ ਦੇ ਅੱਗੇ ਸਵਾਲ ਬਣ ਕੇ ਖੜਦੀਆਂ ਜਿਹੜੀਆਂ ਚੀਜ਼ਾਂ, ਉਹਨਾਂ ਨੂੰ ਮੁਖਾਤਬ ਹੋਈਏ, ਉਹਨਾਂ ਨਾਲ ਦੋ ਚਾਰ ਗੱਲਾਂ ਕਰੀਏ, ਉਹਨਾਂ ਨਾਲ ਸਾਹਮਣੇ ਮੱਥਾ ਲਾ ਕੇ ਟੱਕਰੀਏ, ਉਹਨਾਂ ਮੁਸੀਬਤਾਂ ਤੋਂ ਨਾ ਭੱਜਦੇ ਹੋਏ ਆਪਾਂ ਉਹਨਾਂ ਦੇ ਸੋਲਿਊਸ਼ਨ ਵੱਲ ਦੇ ਹੱਲ ਵੱਲ ਲੱਭੀਏ ਕਿ ਕੀ ਹੱਲ ਹੋ ਸਕਦਾ। ਸੋ ਇਹ ਜ਼ਿੰਦਗੀ ਉਹ ਗੱਲਾਂ ਸਿਖਾਉਂਦੀ ਹੈ।
ਜੀ।
ਅੱਜ ਜਿੱਦਾਂ ਮੋਬਾਈਲ ਆਇਆ, ਜਿੱਦਾਂ ਸਾਡੇ ਕੋਲੇ ਸੋਸ਼ਲ ਮੀਡੀਆ ਆਇਆ, ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਖੜਾਵਾਂ ਪੈਦਾ ਹੋ ਗਈਆਂ। ਜੇ ਕੋਈ ਵਿਦਿਆਰਥੀ ਪੜ੍ਹਦਾ ਹੈ, ਉਹਨੂੰ ਵੀ ਜ਼ਿੰਦਗੀ ਦੇ ਹੋਰ ਪਾਸੇ ਲੈ ਕੇ ਜਾਂਦੀਆਂ ਇਹ ਖੜਾਵਾਂ, ਹੋਰ ਪਾਸਾ ਅਟਰੈਕਟ ਕਰਦਾ ਹੈ, ਮੋਬਾਈਲ ਦੀਆਂ ਹੋਰ ਚੀਜ਼ਾਂ ਅਟਰੈਕਟ ਕਰਦੀਆਂ। ਪਰ ਅਸੀਂ ਸਮਝਦੇ ਹਾਂ ਕਿ ਸਾਡੀ ਜਿਹੜੀ ਇਹ ਫਿਲਮ ਹੈ, ਇਹ ਫਿਲਮ ਦੇ ਨਾਲ ਹਰ ਜਿਹੜਾ ਬੰਦਾ, ਚਾਹੇ ਉਹ ਬੱਚਾ ਹੈ, ਚਾਹੇ ਉਹ ਨੌਜਵਾਨ ਹੈ, ਚਾਹੇ ਕੋਈ ਬਜ਼ੁਰਗ ਹੈ, ਉਹਦੀ ਜ਼ਿੰਦਗੀ ਦੇ ਨਾਲ ਰਿਲੇਟ ਫਿਲਮ ਹੈ ਤੇ ਹਰ ਬੰਦੇ ਨੂੰ ਲੱਗਦਾ ਕਿ ਸਾਡੀ ਫਿਲਮ ਹੈ ਇਹ।
ਹੂੰ
ਸੋ ਇਸ ਕਰਕੇ ਜਿਹੜੀ ਤੁਹਾਡੀ ਫਿਲਮ ਹੋਵੇ, ਆਪਣੀ ਫਿਲਮ ਹੋਵੇ, ਜਿਹੜੀ ਤੁਹਾਨੂੰ ਇਹ ਅਹਿਸਾਸ ਕਰਾਉਂਦੀ ਹੋਵੇ ਕਿ ਤੁਹਾਡੀ ਮਾਂ ਬੋਲੀ ਦੀ, ਤੁਹਾਡੇ ਕਲਚਰ ਦੀ ਤੇ ਤੁਹਾਡੀ ਜ਼ਿੰਦਗੀ ਨਾਲ ਜੁੜੀ ਫਿਲਮ ਹੈ, ਉਹ ਚੀਜ਼ਾਂ ਪ੍ਰਮੋਟ ਹੋਣੀਆਂ ਚਾਹੀਦੀਆਂ ਤੇ ਉਹ ਚੀਜ਼ਾਂ ਜਿਹੜੀਆਂ ਫੈਮਿਲੀ ਦੀ ਬੌਂਡਿੰਗ ਨੂੰ ਦਿਖਾਉਂਦੀਆਂ, ਉਹ ਚੀਜ਼ਾਂ ਦਾ ਅੱਗੇ ਆਉਣਾ ਬਹੁਤ ਜ਼ਰੂਰੀ ਹੈ ਮੈਨੂੰ ਲੱਗਦਾ ਸਾਡੇ ਆਉਣ ਵਾਲੇ ਸਮਾਜ ਦੇ ਵਾਸਤੇ।
ਜੀ।
ਇਹ ਜਿਹੜੀ ਫਿਲਮ ਹੈ, Ardaas Sarbat De Bhalle Di, ਇਹ ਜਦੋਂ ਦਰਸ਼ਕ ਦੇਖਣਗੇ ਜਾਂ ਤੁਸੀਂ ਵੀ ਦੇਖੋਗੇ, ਇਹ ਤੁਹਾਡੇ ਜੀਵਨ ਨੂੰ ਬਦਲਣ ਦਾ ਕੰਮ ਕਰੇਗੀ। ਤੁਹਾਨੂੰ ਕਿੰਨੀਆਂ ਹੀ ਚੀਜ਼ਾਂ ਇਹਦੇ ਵਿੱਚ ਉਹ ਦੇਖਣ ਨੂੰ ਮਿਲਣਗੀਆਂ ਜਿਹੜੀਆਂ ਤੁਹਾਨੂੰ ਲੱਗੇਗਾ, ਅਹਿਸਾਸ ਹੋਏਗਾ ਇਹ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਨੇ। ਲੋਕਾਂ ਦੇ ਜੀਵਨ ਬਦਲੇਗੀ ਇਹ ਫਿਲਮ। ਤੇ ਇਹ ਫਿਲਮ 13 ਸਤੰਬਰ ਨੂੰ ਤੁਸੀਂ ਜਾ ਕੇ ਸਿਨੇਮਾ 'ਚ ਦੇਖੋਗੇ ਤੇ ਬਹੁਤ ਖੁਸ਼ੀ ਔਰ ਵਧੀਆ ਮੂਡ ਨਾਲ ਤੁਸੀਂ ਬਾਹਰ ਆਓਗੇ ਔਰ ਸਿੱਖ ਕੇ ਆਓਗੇ।
ਮਤਲਬ ਜ਼ਿੰਦਗੀ ਜਿਉਣ ਦਾ ਜਿਹੜਾ ਫਲਸਫਾ ਹੈ, ਜ਼ਿੰਦਗੀ ਜਿਉਣਾ ਸਿਖਾਉਂਦੀ ਹੈ ਫਿਲਮ। ਇਹ ਫਿਲਮ ਦੱਸਦੀ ਹੈ ਕਿ ਜ਼ਿੰਦਗੀ ਕਿਵੇਂ ਜਿਉਣੀ ਚਾਹੀਦੀ ਹੈ, ਅਸੀਂ ਇਨਸਾਨ ਆ। ਤੁਸੀਂ ਕੋਈ ਵੀ ਮਨ ਦੇ ਵਿੱਚ ਇਹੋ ਜਿਹਾ ਵਹਿਮ ਨਾ ਰੱਖਿਓ ਕਿ ਇਹ ਫਿਲਮ ਕਿਸੇ ਧਰਮ ਨੂੰ ਪ੍ਰਮੋਟ ਕਰਦੀ ਹੈ। ਇਹ ਸਾਰੇ ਧਰਮਾਂ ਦੀ ਫਿਲਮ ਹੈ, ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਹੈ, ਕੁੱਲ ਲੋਕਾਈ, ਕੁੱਲ ਟੋਟੈਲਿਟੀ 'ਚ ਲੋਕਾਈ ਦੀ ਗੱਲ ਕਰਦੀ ਹੈ ਕਿ ਮਨੁੱਖਤਾ ਦੇ ਭਲੇ ਦੀ ਗੱਲ ਹੋਣੀ ਚਾਹੀਦੀ ਹੈ, ਇਨਸਾਨੀਅਤ ਦੀ ਗੱਲ ਹੋਣੀ ਚਾਹੀਦੀ ਹੈ।
ਜੀ ਜੀ ਜੀ
ਸੋ ਉਹ ਗੱਲ ਕਰਦੀ ਫਿਲਮ ਹੈ।
ਜੀ
ਇਸ ਕਰਕੇ ਅਸੀਂ ਲੋਕ ਬਹੁਤ, ਸਾਡੇ ਕੋਲ ਸਾਡਾ ਇਤਿਹਾਸ ਸ਼ਾਨਾ ਮੱਤਾ ਹੈ, ਪਰ ਕਿੰਨਾ ਚਿਰ ਤੁਸੀਂ ਇਹ ਕਹੀ ਜਾਓ ਕਿ ਸਾਡਾ ਬਜ਼ੁਰਗ, ਸਾਡਾ ਦਾਦਾ ਯੋਧਾ ਸੀ, ਸਾਡਾ ਦਾਦਾ ਫਲਾਣੇ ਚੰਗੇ ਕੰਮ ਕਰਦਾ ਸੀਗਾ, ਤੁਹਾਨੂੰ ਆਪ ਵੀ ਕੁਝ ਕਰਨਾ ਪਊਗਾ। ਇਹ ਤੁਹਾਨੂੰ ਜ਼ਿੰਦਗੀ ਦੇ ਉਹ ਕੰਮ ਕਰਨ ਲਈ ਪ੍ਰੇਰਦੀ ਫਿਲਮ ਹੈ। ਸੋ ਇਹੋ ਜਿਹੀਆਂ ਫਿਲਮਾਂ ਸੱਚੀ ਮੁੱਚੀ ਪ੍ਰਮੋਟ ਹੋਣੀਆਂ ਚਾਹੀਦੀਆਂ, ਇਹੋ ਜਿਹੀਆਂ ਫਿਲਮਾਂ ਰੋਜ਼ ਨਹੀਂ ਬਣਦੀਆਂ ਹੈਗੀਆਂ।
ਜੀ ਇੱਕ ਜੀ ਜੀ
ਫਿਲਮ ਦਾ ਟਾਈਟਲ ਸਾਫ਼ ਦੱਸ ਰਿਹਾ ਹੈ ਕਿ Ardaas Sarbat De Bhalle Di।
ਮਤਲਬ ਦੇ ਭਲੇ ਦੀ।
ਇੱਥੇ ਕਿਸੇ ਨਾਲ ਵੈਰ ਵਿਰੋਧ, ਕਿਸੇ ਧਰਮ ਦੇ ਖਿਲਾਫ ਕੁਛ ਇਹੋ ਜਿਹੀ ਗੱਲ ਨਹੀਂ, ਸਾਰੇ ਧਰਮਾਂ ਨੂੰ ਜੋੜ ਕੇ ਰੱਖਣ ਵਾਲੀ ਫਿਲਮ ਹੈ। ਸਿਰ ਜੋੜਦੀ ਹੈ, ਤੋੜਦੀ ਨਹੀਂ।
ਹੂੰ
ਰਿਸ਼ਤੇ ਜੋੜਦੀ ਹੈ, ਤੋੜਦੀ ਨਹੀਂ।
ਹੂੰ
ਤੋ ਇਹ ਲਾਜ਼ਮੀ ਹੈ, ਇੱਕ ਬਹੁਤ ਵੱਡੀ ਚੇਂਜ ਲੈ ਕੇ ਆਊਗੀ। ਜਿਹੜਾ ਬੰਦਾ ਫਿਲਮ ਦੇਖ ਕੇ ਬਾਹਰ ਨਿਕਲੂਗਾ, ਉਹ ਧੰਨਵਾਦ ਕਰੂਗਾ gippygrewal ਦਾ, ਉਹਨਾਂ ਦੀ ਸਾਰੀ ਟੀਮ ਦਾ ਕਿ ਇਹੋ ਜਿਹੇ ਸਬਜੈਕਟ 'ਤੇ ਫਿਲਮ ਬਣਾਉਣੀ ਖਾਲਾ ਜੀ ਦਾ ਵਾੜਾ ਹੈ, ਔਖਾ ਕੰਮ ਹੈ। ਤੁਸੀਂ ਕਿੰਨਾ ਰਿਸਰਚ ਵਰਕ ਕਰਨਾ ਪੈਂਦਾ ਇਹੋ ਜਿਹੀ ਫਿਲਮ ਨੂੰ ਛੇੜਨ ਵਾਸਤੇ, ਕਿੰਨਾ ਟਾਈਮ ਦੇਣਾ ਪੈਂਦਾ, ਕਿੰਨੇ ਗੁਣੀ ਗਿਆਨੀ ਬੰਦਿਆਂ ਨੂੰ ਮਿਲਣਾ ਪੈਂਦਾ, ਉਹਨਾਂ ਨਾਲ ਸਲਾਹ ਕਰਨੀ ਪੈਂਦੀ ਹੈ, ਉਹਨਾਂ ਤੋਂ ਰਾਏ ਲੈਣੀ ਪੈਂਦੀ ਹੈ। ਧਰਮ ਦਾ ਮੁੱਦਾ ਜਦੋਂ ਛੇੜਦਾ, ਧਰਮ ਬਹੁਤ ਸੈਂਸਿਟਿਵ ਕੰਮ ਹੈ, ਉਹ ਸੰਭਾਲ ਕੇ ਫਿਲਮ ਬਣਾਉਣੀ ਔਰ ਪ੍ਰੋਪਰ ਮੈਸੇਜ ਦੇ ਜਾਣਾ, ਇਹ ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹ ਉਹਨਾਂ ਦੀ ਸੋਚ ਦੇ ਵਿੱਚ ਕਿਵੇਂ ਸੁਧਾਰ ਲਿਆਂਦਾ ਜਾ ਸਕਦਾ ਹੈ, ਇਹ ਫਿਲਮ ਦਾ ਖੂਬ ਖੁੱਲ੍ਹ ਕੇ ਪ੍ਰਚਾਰ ਕਰਦੀ ਹੈ ਇਹ ਫਿਲਮ।
ਦੇਖੋ, ਫਿਲਮ ਦੇ ਜਿਹੜੇ ਡਾਇਲੋਗ ਨੇ ਪਹਿਲੀ ਸੀਰੀਜ਼ ਤੋਂ ਲੈ ਕੇ ਮੈਂ ਸਲੋਗਨ ਬਣ ਗਏ। ਪਹਿਲੀ ਸਾਡੀ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ ਭਾਈ ਜਿਹੜਾ ਗੁਰਮੁਖ ਦਾ ਰੋਲ ਕਰਦੇ ਸੀ, ਉਹਨਾਂ ਦੇ ਡਾਇਲੋਗ ਸੀ, ਕਹਿੰਦਾ ਖੁਸ਼ੀਆਂ ਵੀ ਜਵਾਨਾਂ ਹਾਸੇ ਉੱਗਣਗੇ। ਮਤਲਬ ਇਹ ਲੋਕਾਂ ਦੀ ਬੱਚੇ ਬੱਚੇ ਦੀ ਜ਼ੁਬਾਨ ਤੇ ਇਹ ਸ਼ਬਦ ਆਇਆ। ਉਸ ਤੋਂ ਬਾਅਦ ਜਿਹੜੇ ਅਰਦਾਸ ਕਰਾਂ ਜਦੋਂ ਫਿਲਮ ਆਈ, ਫਿਰ ਉਸ ਮੈਜਿਕ ਸਿੰਘ ਕਰੈਕਟਰ ਤੋਂ ਇੱਕ ਬੜੀ ਕਮਾਲ ਦੀ ਗੱਲ ਕਹਾਈ, ਕਹਿੰਦਾ ਵੀ ਆਪਾਂ ਨੂੰ ਪਤਾ ਵੀ ਜੋ ਉਪਜੇ ਸੋ ਬਿਨਸ ਹੈ, ਜਿਹੜਾ ਬੰਦਾ ਇਹਨੇ ਜਾਣਾ ਮਰ ਜਾਣਾ, ਪਰ ਕਹਿੰਦਾ ਮਰਨ ਤੋਂ ਪਹਿਲਾਂ ਕਿਉਂ ਮਰ ਜਾਈਏ, ਮਰਨਾ ਤਾਂ ਇੱਕ ਦਿਨ ਹੈਗਾ ਹੀ ਹੈ, ਮਰਨ ਤੋਂ ਪਹਿਲਾਂ ਕਿਉਂ ਮਰ ਜਾਈਏ, ਜ਼ਿੰਦਗੀ ਜਿਉਂ ਕੇ ਮਰਾਂਗੇ।
ਹੂੰ।
ਸੋ ਇਸੇ ਤਰ੍ਹਾਂ ਜਿਹੜੀ ਤੀਜੀ ਫਿਲਮ ਆ ਆਹ ਹੁਣ ਆਉਣ ਲੱਗੀ ਹੈ, ਇਹਦੇ ਵਿੱਚ ਵੀ ਬਹੁਤ ਸਾਰੇ ਡਾਇਲੋਗ ਸਾਡੀ ਫਿਲਮ ਦੇ ਇਹੋ ਜਿਹੇ ਨੇ ਜਿਹੜੇ ਸਲੋਗਨ ਬਣਨਗੇ ਆਉਣ ਵਾਲੇ ਟਾਈਮਾਂ ਦੇ ਵਿੱਚ। ਜਿਵੇਂ ਘੁੱਗੀ ਭਾਜੀ ਨੇ ਗੱਲ ਤੇ ਕਿਹਾ ਕਿ ਇਹ ਵੀ ਤਾ ਤੇਰੀ ਦਤਾਰ, ਅਸੀਂ ਅਗਲੀ ਪੰਕਤੀ ਭੁੱਲ ਗਏ ਹਾਂ, ਅਗਲੀ ਪੰਕਤੀ ਕੀ ਕਹਿੰਦੀ ਹੈ।
ਜੀ।
ਜਾਂ ਉਹ ਮੈਨੂੰ ਇੱਕ ਡਾਇਲੋਗ ਬੋਲਦੇ ਆ, ਕਹਿੰਦੇ ਵੀ ਤੂੰ ਆਪਣੇ ਮੁੰਡੇ ਨੂੰ ਜੋ ਕੁਝ ਬਣਾਉਣਾ ਚਾਹੁੰਦਾ ਸੀਗਾ ਉਹ ਬਣ ਗਿਆ ਉਹ, ਹੁਣ ਤੂੰ ਉਦਾਸ ਕਿਉਂ ਹੈ? ਉਹ ਬੰਦਾ ਕਹਿੰਦਾ ਮੈਂ ਇਸ ਕਰਕੇ ਉਦਾਸ ਨਹੀਂ, ਮੈਂ ਤਾਂ ਇਸ ਕਰਕੇ ਉਦਾਸ ਹਾਂ ਕਿ ਮੈਂ ਸਾਰੀ ਉਮਰ ਆਪਣੇ ਪੁੱਤ ਨੂੰ ਸਮਝਾਉਣ 'ਚ ਕੱਢਤੀ, ਮੈਂ ਉਹਨੂੰ ਸਮਝਿਆ ਕਦੇ ਵੀ ਨਹੀਂ।
ਮੈਂ ਇਹੀ ਸਵਾਲ ਪੁੱਛਣਾ ਸੀ ਤੁਹਾਡੇ ਤੋਂ।
ਇਹ ਜਿਹੜੇ ਅਸੀਂ ਨਾ ਫਾਦਰ ਫਿਗਰ ਲੋਕ ਹਾਂ, ਜਿਹੜੇ ਚਾਹੇ ਮਦਰ ਫਿਗਰ ਲੋਕ ਨੇ, ਫਾਦਰ ਫਿਗਰ ਲੋਕ ਨੇ, ਇਹ ਸਾਡੇ 'ਚ ਇੱਕ ਬਹੁਤ ਵੱਡੀ ਪ੍ਰੋਬਲਮ ਹੈ।
ਜੀ।
ਅਸੀਂ ਬੱਚਿਆਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਹਮੇਸ਼ਾ ਬੱਚਿਆਂ ਦੇ ਫੈਸਲੇ ਥੋਪੇ ਨੇ।
ਹੂੰ।
ਬੱਚਿਆਂ ਨੂੰ ਕਿਹਾ ਕਿ ਪੁੱਤ ਤੂੰ ਆਹ ਬਣਨਾ ਹੈ, ਪੁੱਤ ਤੂੰ ਆਹ ਕੱਪੜੇ ਪਾਉਣੇ ਹੈ, ਧੀਏ ਤੂੰ ਉੱਥੇ ਨਹੀਂ ਜਾਣਾ, ਤੂੰ ਵਾਲ ਖੁੱਲ੍ਹੇ ਨਹੀਂ ਛੱਡਣੇ, ਤੂੰ ਆਹ ਨਹੀਂ ਕਰਨਾ, ਤੂੰ ਉਹ ਨਹੀਂ ਕਰਨਾ।
ਜੀ।
ਅਸੀਂ ਉਹਨਾਂ ਨੂੰ ਸਮਝਿਆ ਨਹੀਂ ਹੈਗਾ ਉਹ ਕੀ ਚਾਹੁੰਦੇ ਨੇ, ਉਹ ਕੀ ਕਰਦੇ ਨੇ।
ਹੂੰ।
ਜਦੋਂ ਅਸੀਂ ਉਹਨਾਂ ਨੂੰ ਨਹੀਂ ਸਮਝਦੇ ਫਿਰ ਇਸੇ ਕਰਕੇ ਬਾਗੀ ਹੋ ਜਾਂਦੇ ਨੇ ਤੇ ਉਹ ਤੁਹਾਨੂੰ ਇਹੋ ਜਿਹੀਆਂ ਗੱਲਾਂ ਬੋਲਦੇ ਨੇ ਜਿਹੜੇ ਤੁਹਾਡੇ ਦਿਲ ਨੂੰ ਹਰਟ ਕਰਦੀਆਂ। ਫਿਰ ਤੁਸੀਂ ਸਾਰੀ ਉਮਰ ਪਛਤਾਈ ਜਾਂਦੇ ਹੋ ਕਿ ਅਸੀਂ ਇੰਨੇ ਚਾਵਾਂ ਲਾਡਾਂ ਨਾਲ ਔਲਾਦ ਨੂੰ ਪਾਲਿਆ ਸੀ, ਔਲਾਦ ਸਾਡੇ ਕਹਿਣੇ ਤੋਂ ਬਾਹਰ ਹੋ ਗਈ, ਆਹ ਹੋ ਗਿਆ, ਉਹ ਹੋ ਗਿਆ। ਸੋ ਇਹ ਤੁਹਾਡਾ ਨੁਕਸ ਹੈ, ਪੇਰੈਂਟਸ ਨੇ ਬੱਚਿਆਂ ਨੂੰ ਟਾਈਮ ਨਹੀਂ ਦਿੱਤਾ। ਪੇਰੈਂਟਸ, ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਅੱਜ, ਪੇਰੈਂਟਸ ਆਪਣੇ ਬੱਚੇ ਤੋਂ ਅੱਜ ਉਹ ਚੀਜ਼ ਮੰਗਦੇ ਨੇ ਜਿਹੜੀ ਚੀਜ਼ ਉਹਨਾਂ ਨੇ ਕਦੇ ਬੱਚੇ ਨੂੰ ਦਿੱਤੀ ਨਹੀਂ। ਜਿਹੜੀ ਚੀਜ਼ ਮੈਂ ਤੁਹਾਨੂੰ ਦਿੱਤੀ ਨਹੀਂ, ਫੜਾਈ ਨਹੀਂ, ਉਹ ਮੈਂ ਤੁਹਾਡੇ ਤੋਂ ਕਿਵੇਂ ਮੰਗ ਸਕਦਾ?
ਹੂੰ।
ਪੇਰੈਂਟਸ ਨੇ ਸਿਖਾਇਆ ਹੀ ਨਹੀਂ ਬੱਚਿਆਂ ਨੂੰ ਕਿ ਪੁੱਤ ਰਿਗਾਰਡ ਨਾਂ ਦੀ ਕੀ ਚੀਜ਼ ਹੁੰਦੀ ਹੈ, ਕਦਰਾਂ ਕੀਮਤਾਂ ਕੀ ਹੁੰਦੀਆਂ, ਪੁੱਤ ਰਿਸ਼ਤੇ ਕੀ ਹੁੰਦੇ ਨੇ, ਪੇਰੈਂਟਸ ਨੇ ਸਿਖਾਇਆ ਹੀ ਨਹੀਂ।
ਹੂੰ।
ਭਾਲਦੇ ਬੱਚਿਆਂ ਕੋਲ ਉਹ ਕੁਛ ਹੈ।
ਹੂੰ।
ਹੁਣ ਸਵੇਰੇ ਉੱਠ ਕੇ ਬੱਚੇ ਨੂੰ ਮੋਬਾਈਲ ਫੜਾ ਦਿੰਦੇ, ਬੱਚਾ ਰੋਣ ਦਾ ਰਿਗਾਰਡ ਕਰਦਾ, ਲਓ ਕਾਰਟੂਨ ਲਾ ਕੇ ਬੱਚਿਆਂ ਨੂੰ ਫੜਾਤਾ ਮੋਬਾਈਲ। ਹੁਣ ਜਿਹੜੇ ਬੱਚੇ ਜਿਹੇ ਸੋਝੀ ਨਹੀਂ ਸੰਭਲੀ ਬੱਚੇ ਨੇ, ਉਹ ਇਨੋਸੈਂਸ ਨੇ, ਉਹ ਕਾਰਟੂਨ ਦੇਖ ਕੇ ਵੱਡੇ ਹੋਏ, ਵੱਡੇ ਹੋ ਕੇ ਫਿਰ ਕਾਰਟੂਨ ਹੀ ਬਣਨਗੇ।
ਹੂੰ।
ਤੁਸੀਂ ਉਹਨਾਂ ਚੋਂ ਇੰਜੀਨੀਅਰ ਕਿੱਥੇ ਭਾਲਦੇ ਹੋ, ਡਾਕਟਰ ਕਿੱਥੇ ਭਾਲਦੇ ਹੋ, ਤੁਸੀਂ ਯੋਧੇ ਕਿੱਥੇ ਭਾਲਦੇ ਹੋ, ਚੰਗਾ ਇਨਸਾਨ ਕਿੱਥੋਂ ਭਾਲਦੇ ਹੋ? ਉਹਨਾਂ ਨੇ ਕਾਰਟੂਨ ਹੀ ਬਣਨਾ, ਫਿਰ ਅੱਗੇ ਕਾਰਟੂਨਾਂ ਦੇ ਕਾਰਟੂਨ ਜੰਮਣਗੇ।
ਹੂੰ।
ਸੋ ਇਸ ਕਰਕੇ ਸਮਾਜ ਦਾ ਬਹੁਤ ਵੱਡਾ ਮਸਲਾ ਹੈ, ਬਹੁਤ ਵੱਡਾ ਮੁੱਦਾ ਹੈ।
ਜੀ।
ਮੈਂ ਕਹਿੰਦਾ ਵਪਾਰ ਵਪੂਰ ਦੀਆਂ ਗੱਲਾਂ ਬਾਅਦ ਚ ਕਰ ਲਾਂਗੇ, ਬਾਅਦ ਚ ਕਰ ਲਾਂਗੇ ਆਪਾਂ ਜਿੰਨਾ ਵਪਾਰ
ਜੀ।
ਪਹਿਲਾਂ ਇੱਕ ਦੂਏ ਨੂੰ ਸਮਝੀਏ।
ਕਰਨਾ ਹੈ, ਪਹਿਲਾਂ ਸਮਝਣ ਦੀ ਗੱਲ ਹੈ, ਅਸੀਂ ਰਿਸ਼ਤੇ ਸਮਝੀਏ। ਤੁਸੀਂ ਦੇਖੋ ਅੱਜ ਹੈ ਜਿਹੇ ਹਾਲਾਤ ਹੋ ਗਏ ਸਾਡੇ ਆਪਣੀ ਫੈਮਿਲੀਜ਼ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਸਾਡੀਆਂ ਕੁੜੀਆਂ ਸੇਫ ਨਹੀਂ ਹੈਗੀਆਂ। ਬਾਹਰ ਦੀ ਗੱਲ ਤਾਂ ਬਹੁਤ ਦੂਰ ਛੱਡੋ ਤੁਸੀਂ। ਇਹਦਾ ਮਤਲਬ ਕਿ ਰਿਸ਼ਤਿਆਂ ਦਾ ਘਾਣ ਹੋ ਗਿਆ, ਸਾਨੂੰ ਪਤਾ ਨਹੀਂ ਰਿਸ਼ਤੇ ਕੀ ਹੈ। ਭੈਣ ਭਰਾ ਨਾਲ ਤੁਰਿਆ ਫਿਰਦਾ ਹੈ, ਚਾਚੀ ਭਤੀਜੇ ਇੱਕ ਜਗ੍ਹਾ ਤੁਰੇ ਫਿਰਦੇ ਨੇ। ਮਤਲਬ ਤੁਸੀਂ ਕਿਤੇ ਵੀ ਸਾਡੀ ਧੀ ਭੈਣ ਬੱਚੀ ਕਿਤੇ ਵੀ ਸੇਫ ਨਹੀਂ। ਆਹ ਹੁਣ ਕਲਕੱਤੇ ਐਡਾ ਬੜਾ ਕਾਂਡ ਹੋਇਆ ਕਿ ਡਾਕਟਰ ਨਾਲ, ਮਤਲਬ ਪੜ੍ਹੀ ਲਿਖੀ ਕੁੜੀ ਨਾਲ ਇਹੋ ਜਿਹਾ ਮਸਲਾ ਹੋਇਆ। ਚਲੋ ਕਿਸੇ ਨਾਲ ਵੀ ਹੋ ਸਕਦਾ, ਐਕਸੀਡੈਂਟ ਹੈ ਬਹੁਤ ਵੱਡਾ ਇਹ, ਪਰ ਸਾਰੇ ਮੁਲਕ ਨੂੰ ਝੰਜੋੜ ਕੇ ਰੱਖਤਾ ਇਹਨੇ ਵੀ ਅਸੀਂ 2024 ਦੇ ਵਿੱਚ ਅਸੀਂ ਕੀ ਸਿੱਖਿਆ।
ਤੇ ਆਹ ਪਿੱਛੇ ਜਿਹੜਾ ਨਿਰਭੈ ਦਾ ਸੀਗਾ, ਉਹ ਤਿੰਨ ਬੰਦਿਆਂ ਨੂੰ ਕਹਿੰਦੇ ਫਾਂਸੀ ਚੜਾਓ।
ਕਿੰਨੇ ਹੀ ਇਹ ਤਾਂ ਸਰ, ਇਹ ਤਾਂ ਸਾਹਮਣੇ ਆ ਗਏ ਕਾਂਡ। ਕਿੰਨੇ ਇਹੋ ਜਿਹੀਆਂ ਚੀਜ਼ਾਂ ਨੇ, ਕਿੰਨੀਆਂ ਸਾਡੀਆਂ ਧੀਆਂ ਨੇ ਕਿੰਨੇ ਕਸ਼ਟ ਸਹੇ, ਕਿੰਨਾ ਜ਼ੁਲਮ ਹੋਇਆ ਜਿਹੜਾ ਸਾਹਮਣੇ ਨਹੀਂ ਆ ਸਕੇ।
ਦੇਖੋ ਨਾ, ਨਿਰਭੈ ਦੀ ਗੱਲ ਕਰਦਾ ਕਿ ਉਹ ਵਿਚਾਰੀ ਨੇ ਕਿੰਨੀ ਤਕਲੀਫ ਸਹੀ, ਸਾਰਾ ਕੁਝ ਕੀਤਾ ਔਰ ਪੂਰਾ ਹਿੰਦੁਸਤਾਨ ਖੜਾ ਸੀ ਵੀ ਇਹ ਤਿੰਨ ਬੰਦਿਆਂ ਨੂੰ ਫਾਂਸੀ ਚੜਾ ਦਿਓ, ਲੇਟ ਕਿਉਂ ਕਰ ਰਹੇ ਹੋ? ਸਾਨੂੰ ਇੰਝ ਲੱਗਿਆ ਵੀ ਇਹ ਖਤਮ ਹੋ ਜਾਏਗਾ, ਇਸ ਤੋਂ ਬਾਅਦ ਇਹ ਜ਼ੁਲਮ ਔਰ ਰੇਪ ਖਤਮ ਹੋ ਜਾਣਗੇ, ਉਦੋਂ ਜ਼ਿਆਦਾ ਵੱਧ ਗਏ।
ਸੋ ਇਸ ਕਰਕੇ ਦੁਨੀਆ ਦੇ ਉੱਤੇ ਆਪਾਂ ਸਾਰੇ ਬੰਦੇ ਪੜ੍ਹੇ ਲਿਖੇ ਆ, ਆਪਾਂ ਇੱਕ ਗੱਲ ਹਜ਼ਾਰਾਂ ਵਾਰ ਸਾਰਿਆਂ ਨੇ ਸੁਣੀ ਹੈ ਕਿ ਇਸ ਧਰਤੀ ਦੇ ਉੱਤੇ ਕੁਦਰਤ ਦੀ ਸਭ ਤੋਂ ਵੱਡੀ ਕ੍ਰੀਏਸ਼ਨ, ਸਭ ਤੋਂ ਵੱਡੀ ਸਿਰਜਣਾ ਮਨੁੱਖ ਹੈ। ਉਹਨੇ ਇੱਕ ਐਸੀ ਚੀਜ਼ ਬਣਾ ਕੇ ਭੇਜੀ ਵੀ ਇਹਦੇ ਵਿੱਚ ਦਿਮਾਗ ਹੈ ਕੁਦਰਤ ਨੇ, ਵੀ ਇਹ ਆਪਣੀ ਜ਼ਿੰਦਗੀ ਨੂੰ ਹੋਰ ਬਿਹਤਰ ਬਣਾ ਸਕਦਾ, ਆਪਣੇ ਦਿਮਾਗ ਦੇ ਨਾਲ ਹੋਰ ਸੋਹਣਾ ਬਣਾ ਸਕਦਾ ਹੈ, ਇਹ ਜ਼ਿੰਦਗੀ ਨੂੰ ਜਿਉਣ ਜੋਗਾ ਬਣਾ ਸਕਦਾ ਹੈ। ਪਰ ਇਸ ਬੰਦੇ ਨੇ ਧਰਤੀ ਤੇ ਆ ਕੇ ਕੀ ਕੀਤਾ? ਇਸ ਧਰਤੀ ਨੂੰ ਕਰੂਪ ਕਰਤਾ, ਰਿਸ਼ਤੇ ਤਾਰ-ਤਾਰ ਕਰਤੇ ਤੇ ਇਹਨੇ ਇਸ ਧਰਤੀ ਨੂੰ ਜਿਉਣ ਜੋਗਾ ਛੱਡਿਆ ਨਹੀਂ ਹੈ। ਸੋ ਇਸ ਕਰਕੇ ਮੈਂ ਸਮਝਦਾ ਹਾਂ ਕਿ ਸਾਡੇ ਮੇਕਰ ਸਾਹਿਬਾਨ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਿ ਆਪਾਂ ਸਮਾਜ ਦੇ ਵਿੱਚ ਆਪਣਾ ਬਣਦਾ ਯੋਗਦਾਨ ਕੀ ਪਾ ਸਕਦੇ ਹਾਂ। ਇੱਕ ਪੱਤਰਕਾਰ ਆਪਣੀ ਪੱਤਰਕਾਰਤਾ ਰਾਹੀਂ ਯੋਗਦਾਨ ਪਾ ਰਿਹਾ, ਕਲਾਕਾਰ ਆਪਣੀ ਕਲਾ ਰਾਹੀਂ ਪਾ ਰਿਹਾ, ਫੌਜੀ ਆਪਣੀ ਡਿਊਟੀ ਕਰਕੇ ਪਾ ਰਿਹਾ, ਟੀਚਰ ਆਪਣੀ ਸਿੱਖਿਆ ਦੇ ਕੇ ਪਾ ਰਿਹਾ, ਪ੍ਰਚਾਰਕ ਆਪਣੇ ਤਰੀਕੇ ਨਾਲ ਲੱਗਿਆ ਹੋਇਆ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਹਰ ਬੰਦੇ ਨੂੰ ਇਹ ਨਹੀਂ ਕਹਿਣਾ ਦੂਜੇ ਨੂੰ ਕਿ ਦੂਜਾ ਕੰਮ ਨਹੀਂ ਕਰ ਰਿਹਾ, ਦੂਜੇ ਨੂੰ ਛੱਡੋ, ਪਹਿਲਾਂ ਉਹ ਆਪਣਾ ਕੰਮ ਕਲੀਅਰ ਕਰੇ। ਆਪਾਂ ਆਪੋ ਆਪਣੇ ਕੰਮਾਂ ਪ੍ਰਤੀ, ਆਪੋ ਆਪਣੇ ਫਰਜ਼ਾਂ ਪ੍ਰਤੀ ਇਮਾਨਦਾਰ ਹੋਈਏ। ਇਹ ਸਾਡੀ ਫਿਲਮ ਦਾ ਸੁਨੇਹਾ।
ਸਰ, ਇੱਕ ਸਵਾਲ ਹੋਰ।
ਬਿਲਕੁਲ ਜੀ।
ਤੁਸੀਂ ਬਲਾਤਕਾਰ ਵਾਲੀ ਗੱਲ ਕੀਤੀ ਜਿਹੜਾ ਇੰਡੀਆ ਦੇ ਵਿੱਚ ਚੱਲ ਰਿਹਾ, ਤੇ ਤੁਸੀਂ ਕਿਸਾਨਾਂ ਦੇ ਸੰਘਰਸ਼ ਵਿੱਚ ਵੀ ਕਾਫੀ ਨਜ਼ਦੀਕੀ ਤੋਂ ਦੇਖਿਆ ਸੰਘਰਸ਼ ਨੂੰ, ਤੇ ਇੱਕ ਬੀਜੇਪੀ ਦੀ ਲੀਡਰ ਐਮਪੀ, ਉਸਨੇ ਕਿਹਾ ਟਿੱਪਣੀ ਕੀਤੀ ਹੈ ਕਿ ਜਿਹੜਾ ਫਾਰਮਰ ਪ੍ਰੋਟੈਸਟ ਹੋਇਆ ਉਸ ਦੇ ਉੱਤੇ ਕਿਸਾਨਾਂ ਨੇ ਰੇਪ ਕੀਤੇ, ਬਲਾਤਕਾਰ ਕੀਤੇ। ਇਹ ਇੱਦਾਂ ਦੀ ਜਦੋਂ ਚੀਜ਼ਾਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਤਾਂ ਤੁਹਾਨੂੰ ਕੀ ਪ੍ਰਤੀਕਿਰਿਆ ਹੁੰਦੀ ਤੁਹਾਡੀ ਚੀਜ਼ ਉੱਤੇ?
ਟੌਪਿਕ
ਦੇਖੋ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਇੱਕ ਸਭ ਤੋਂ ਬੜਾ ਫੰਡਾ ਕੀ ਹੈ, ਇਹ ਹੈਗਾ ਸਿਆਸੀ ਸਵਾਲ।
ਜੀ।
ਜਵਾਬ ਦਿੰਦੇ ਹਾਂ ਅਸੀਂ, ਇਹਦਾ ਕੋਈ ਪ੍ਰੋਬਲਮ ਨਹੀਂ, ਹਾਲਾਂਕਿ ਸਾਡੀ ਫਿਲਮ ਨਾਲ ਕੋਈ ਸੰਬੰਧ ਨਹੀਂ ਇਹਦਾ, ਪਰ ਮੈਂ ਤੁਹਾਨੂੰ ਨਹੀਂ, ਮੈਂ ਤੁਹਾਨੂੰ ਦੱਸਦਾ, ਮੈਂ ਕੋਈ ਗੱਲ ਨਹੀਂ।
ਫਿਲਮ ਦੀ ਗੱਲ ਕਰੀਏ ਤਾਂ ਬੈਟਰ ਹੈ।
ਇਹਦਾ ਮਸਲਾ ਕੀ ਹੈ ਕਿ ਸਿਆਸਤ ਨੂੰ, ਇਹ ਗੱਲ ਤੁਸੀਂ ਵੀ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ, ਆਪਾਂ ਪੜ੍ਹੇ ਲਿਖੇ ਲੋਕ ਹਾਂ, ਇਸ ਗੱਲ ਨੂੰ ਸਮਝਦੇ ਹਾਂ। ਸਿਆਸਤ ਨੂੰ ਹਮੇਸ਼ਾ ਉਹੋ ਜਿਹੇ ਲੋਕ ਚਾਹੀਦੇ ਹੁੰਦੇ ਨੇ ਜਿਹੜੇ ਲੋਕ ਚਰਚਾ 'ਚ ਹੋਣ। ਜਿਹਦੀ ਤੁਸੀਂ ਗੱਲ ਕਰਦੇ ਹੋ, ਜਦੋਂ ਕਿਸਾਨੀ ਮੋਰਚਾ ਲੱਗਿਆ ਹੋਇਆ ਸੀ, ਉਹ ਕੋਈ ਲੀਡਰ ਨਹੀਂ ਸੀ ਉਸ ਟਾਈਮ।
ਜੀ।
ਉਹ ਕੋਈ ਲੀਡਰ ਨਹੀਂ ਸੀ, ਪਰ ਉਹਨੇ ਇਸ ਗੱਲ ਨੂੰ ਜਾਣ ਲਿਆ ਕਿ ਜੇ ਮੈਂ ਚਰਚਾ 'ਚ ਹੋਊਂਗਾ, ਚਾਰੇ ਪਾਸੇ ਮੇਰੀ ਚਰਚਾ ਹੋਊਗੀ, ਤਾਂ ਹਰ ਪਾਰਟੀ ਚਾਹੂਗੀ ਕਿ ਇਸ ਬੰਦੇ ਨੂੰ ਟਿਕਟ ਦਿੱਤੀ ਜਾਵੇ ਤੇ ਇਹਨੂੰ ਲੀਡਰ ਬਣਾਇਆ ਜਾਵੇ, ਤੇ ਉਹ ਉਸ ਮਕਸਦ 'ਚ ਕਾਮਯਾਬ ਹੋ ਗਏ। ਅੱਜ ਵੀ ਮਸਲਾ ਕੀ ਹੋਇਆ, ਅੱਜ ਵੀ ਉਹ ਇਸ ਕਰਕੇ ਅੱਜ ਹੁਣ ਲੀਡਰ ਬਣ ਗਏ। ਉਹ ਲੀਡਰ ਬਣਨ ਤੋਂ ਬਾਅਦ ਹੁਣ ਚਰਚਾ 'ਚ ਉਹਨਾਂ ਨੇ ਵੱਡੇ ਲੀਡਰ ਬਣਨਾ ਹੁੰਦਾ। ਪਰ ਅਸੀਂ ਜਿਹੜੀ ਜਨਤਾ ਹੈ, ਅਸੀਂ ਇਨੋਸੈਂਟ ਲੋਕ ਹਾਂ, ਅਸੀਂ ਇਸ ਕਰਕੇ ਉਹਨਾਂ ਦੀ ਫ੍ਰੀ 'ਚ ਹੀ ਐਡ ਕਰੀ ਜਾਂਦੇ ਹਾਂ, ਅਸੀਂ ਫ੍ਰੀ 'ਚ ਹੀ ਚਰਚਾ ਕਰੀ ਜਾਂਦੇ ਹਾਂ ਉਹਨਾਂ ਲੋਕਾਂ ਬਾਰੇ। ਸਾਨੂੰ ਬਿਲਕੁਲ ਉਹਨਾਂ ਪਤਾ ਚੰਗਾ ਭਲਾ ਵੀ ਇਹ ਲੋਕਾਂ ਦਾ ਮਕਸਦ ਕੀ ਹੈ। ਸੋ ਇਸ ਕਰਕੇ ਕੋਈ ਧਰਤੀ ਤੇ ਚੰਗਾ ਕਾਰਜ ਹੋਵੇ, ਹਰ ਬੰਦੇ ਨੂੰ ਇਹ ਲੱਗਦਾ ਹੁੰਦਾ, ਉਹ ਬੰਦੇ ਨੇ ਕਹਿਣਾ ਨਹੀਂ ਯਾਰ, ਇਹਨਾਂ ਦਾ ਕੋਈ ਮਤਲਬ ਹੋਊਗਾ।
ਟੀਚਰ ਚਾਹੇ ਇਸ ਗੱਲ ਲਈ ਧਰਨਾ ਦੇਣ ਵੀ ਅਸੀਂ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਕਰਨਾ ਚਾਹੁੰਦੇ ਹਾਂ, ਸਾਤੋਂ ਬੱਚੇ ਪੜ੍ਹਾਏ ਜਾਣ, ਹੋਰ ਕੰਮ ਨਾ ਕਰਾਓ, ਪਰ ਜਿਹੜਾ ਕੋਲੋਂ ਬੰਦਾ ਲੰਘਿਆ ਜਾਂਦਾ ਬੱਸ, ਕਾਰ, ਸਕੂਟਰ ਵਿੱਚ, ਕਹਿੰਦਾ ਯਾਰ ਟੀਚਰ ਫੇਰ ਬਹਿ ਗਏ, ਇਹ ਤਨਖਾਹਾਂ ਵਧਾਉਣ ਨੂੰ ਬੈਠੇ ਹੋਣੇ ਹੁਣ। ਸੋ ਇਸ ਕਰਕੇ ਕੁਛ ਚੀਜ਼ਾਂ ਨਾ ਹੋਰ ਰੂਪ ਧਾਰਨ ਕਰ ਦਿੰਦੀਆਂ। ਇਹ ਇੱਕ ਸਿਆਸਤ ਦੀ ਗਿਣੀ ਮਿਥੀ ਸਾਜ਼ਿਸ਼ ਹੁੰਦੀ ਹੈ। ਸੋ ਉਹ ਸਿਆਸਤ ਦੇ ਅਧੀਨ ਹੀ ਸਾਰਾ ਕੁਝ ਹੋ ਰਿਹਾ ਹੈ। ਇਸ ਕਰਕੇ ਉਹਨਾਂ ਗੱਲਾਂ ਤੋਂ ਆਪਣੇ ਆਪ ਨੂੰ ਸਮਝ ਲੈਣਾ ਜ਼ਰੂਰੀ ਹੈ ਕਿ ਇਹ ਚੀਜ਼ਾਂ ਕਿਉਂ ਸਮਾਜ 'ਚ ਫੈਲਾਈਆਂ ਜਾ ਰਹੀਆਂ। ਇਹ ਸਾਡੀ ਜਿਹੜੀ ਸਦਭਾਵਨਾ ਹੈ, ਸਾਡੀ ਜਿਹੜਾ ਆਪਸੀ ਭਾਈਚਾਰਾ, ਉਹਨੂੰ ਖਰਾਬ ਕਰਨ ਦੀਆਂ ਗੱਲਾਂ ਹੈ। ਅਸੀਂ ਫਿਲਮਾਂ ਰਾਹੀਂ ਗੱਲ ਕਰਨੀ ਚਾਹੁੰਦੇ ਹਾਂ ਕਿ ਸਾਡਾ ਭਾਈਚਾਰਾ ਬਣਿਆ ਰਹਿਣਾ ਚਾਹੀਦਾ ਹੈ। ਬੇਸ਼ੱਕ ਅਲੱਗ-ਅਲੱਗ ਧਰਮ ਹੋਣ, ਅਲੱਗ-ਅਲੱਗ ਜਾਤਾਂ ਹੋਣ, ਅਲੱਗ ਮੁਲਕ ਹੋਣ, ਕੁਝ ਵੀ ਹੋਵੇ, ਸਾਡਾ ਭਾਈਚਾਰਾ ਜਿੰਦਾਬਾਦ ਹੈ ਤੇ ਜਿੰਦਾਬਾਦ ਰਹੂਗਾ।
ਜੀ।
ਔਰ ਕਲਾਕਾਰੀ ਜਿਹੜਾ ਸਾਡਾ ਸਿਨੇਮਾ ਹੈ, ਸਿਨੇਮਾ ਤਾਂ ਹੀ ਪ੍ਰਫੁੱਲਤ ਹੋਊਗਾ ਜੇ ਸਮਾਜ 'ਚ ਸਾਡੇ 'ਚ ਸੁੱਖ ਸ਼ਾਂਤੀ ਰਹੂ ਚਾਰੇ ਪਾਸੇ।
ਬਿਲਕੁਲ ਜੀ।
ਜ਼ਰਾ ਜੀ ਕੁਛ ਗੜਬੜ ਹੋਈ ਨਹੀਂ, ਸਿਨੇਮੇ ਖਾਲੀ ਉਦੋਂ ਹੀ ਹੋ ਜਾਂਦੇ ਨੇ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੋ ਜਿਹੇ ਸਵਾਲ ਪੁੱਟ ਨਾ ਕਰੋ ਕਿ ਕਿਸੇ ਦੇ ਮੂੰਹੋਂ ਕੁਛ ਇਹੋ ਜਿਹੀ ਗੱਲ ਕਢਵਾਉਣ ਦੀ ਕੋਸ਼ਿਸ਼ ਵੀ ਨਹੀਂ ਚਾਹੀਦੀ ਕਿਸੇ ਨੂੰ ਵੀ, ਮੀਡੀਆ ਵਾਲੇ ਨੂੰ, ਕਿ ਇਹਨਾਂ ਦੇ ਮੂੰਹੋਂ ਕੁਛ ਗਲਤ ਗਲਤ ਨਿਕਲੇ ਔਰ
ਵਾਇਰਲ ਹੋ ਜੇ।
ਜੀ।
ਫਿਲਮ, ਜੇ ਫਿਲਮ ਮਰਦੀ ਹੈ ਤਾਂ ਅਸੀਂ ਵੀ ਮਰਦੇ ਹਾਂ ਨਾਲ ਹੀ।
ਜੀ।
ਕਲਾਕਾਰਾਂ ਨੂੰ ਜਿਉਂਦੇ ਰੱਖਣ ਵਾਸਤੇ ਸਾਡਾ ਸਾਥ ਦਿਓ।
ਜੀ ਜੀ।
ਆਪਾਂ ਕੁਛ ਵੀ ਇਹੋ ਜਿਹਾ ਸਾਡੇ ਕੰਨਾਂ 'ਚ ਪਾ ਕੇ ਸਾਡੇ ਮੂੰਹ ਤੋਂ ਨਾ ਕਢਾਉਣ ਦੀ ਕੋਈ ਵੀ ਬੰਦਾ ਕੋਸ਼ਿਸ਼ ਕਰੇ। ਹਾਲਾਂਕਿ ਬਹੁਤ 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 ਵਧੀਆ ਸਵਾਲ ਹੋ ਰਹੇ ਨੇ, ਕਿਸੇ ਨੇ ਇਹੋ ਜਿਹਾ ਸਵਾਲ ਕੀਤਾ ਨਹੀਂ, ਪਰ ਫਿਰ ਵੀ ਜਿਹੜਾ ਵੀ ਇੱਕ ਅੱਧਾ ਮਿੰਟ ਬਾਕੀ ਰਹਿੰਦਾ, ਆਪਾਂ ਸਾਰੇ ਹਾਂ ਫਿਲਮ ਦੀ ਬੈਟਰਮੈਂਟ ਵਾਸਤੇ ਐਡੀ ਸੋਹਣੀ ਫਿਲਮ ਦੀ ਗੱਲ ਕਰ ਰਹੇ ਹਾਂ, ਉਹਦੇ 'ਚ ਆਪਾਂ ਸਿਆਸਤ ਨੂੰ ਨਾ ਹੀ ਘੁਸੇੜੀਏ ਤਾਂ ਚੰਗੀ ਗੱਲ ਹੈ।
ਫਿਲਮ ਦਾ ਸੁਨੇਹਾ ਦਈਏ।
ਹੂੰ।
ਤੇ ਸਾਡੀ ਆਖਰ 'ਚ ਇਹੀ ਇਲਤਜਾ ਹੈ ਪੂਰੇ ਦਰਸ਼ਕਾਂ ਨੂੰ, ਤੁਹਾਨੂੰ ਵੀ, ਸਾਰਿਆਂ ਨੂੰ, ਮੀਡੀਆ ਵਾਲਿਆਂ ਨੂੰ, ਕਿ 13 ਸਤੰਬਰ ਨੂੰ ਤੁਸੀਂ ਸਿਨੇਮਿਆਂ 'ਚ ਜਾਓ, ਹੁੰਮ ਹੁਮਾ ਕੇ ਇਹ ਫਿਲਮ ਦੇਖੋ, ਇਹਨੂੰ ਕਾਮਯਾਬ ਕਰੋ ਔਰ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਔਰ ਜੇ ਫਿਲਮਾਂ ਚੱਲਣਗੀਆਂ ਤਾਂ ਹੀ ਸਿਨੇਮਾ ਵੀ ਪ੍ਰਫੁੱਲਤ ਹੋਏਗਾ ਔਰ ਅਸੀਂ ਇਹ ਤੋਂ ਵੀ ਵਧੀਆ ਫਿਲਮ ਬਣਾ ਕੇ ਤੁਹਾਡੇ ਕੋਲ ਪੇਸ਼ ਕਰਾਂਗੇ।
ਦੇਖੋ, ਸਾਡੀ ਬੋਲੀ ਤੇ ਸਾਡੇ ਕਲਚਰ ਦੇ ਪ੍ਰਚਾਰ ਕਰਨ ਦਾ ਸਭ ਤੋਂ ਵੱਡਾ ਸਾਧਨ ਹੈ ਸਿਨੇਮਾ। ਉਹਨੂੰ ਉਸ ਕੰਮ ਲਈ ਯੂਟਿਲਾਈਜ਼ ਕਰਨਾ ਚਾਹੀਦਾ, ਉਸ ਕੰਮ ਲਈ ਵਰਤਿਆ ਜਾਣਾ ਚਾਹੀਦਾ। ਸੋ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਫੋਰਨ ਕੰਟਰੀ ਜਾਂਦੇ ਹਾਂ, ਉੱਥੋਂ ਦੇ ਬਜ਼ੁਰਗ ਕਈ ਵਾਰ ਸਾਨੂੰ 5 ਮਿੰਟ ਜੱਫੀ ਪਾ ਕੇ ਰੋਂਦੇ ਰਹਿੰਦੇ ਨੇ। ਅਸੀਂ ਪੁੱਛਦੇ ਹਾਂ ਕੀ ਗੱਲ ਹੋ ਗਈ, ਉਹ ਕਹਿੰਦੇ ਕਿ ਸਾਡੀ ਇੱਛਾ ਸੀਗੀ ਕਿ ਸਾਡੇ ਦੋਹਤੇ ਦੋਹਤੀਆਂ, ਸਾਡੇ ਪੁੱਤ ਪੋਤੇ ਪੰਜਾਬੀ ਬੋਲਣ, ਪਰ ਇੱਥੇ ਫਾਰਨ 'ਚ ਜੰਮੇ ਪਲੇ ਨੇ ਜੀ, ਬਾਹਰਲੇ ਮੁਲਕਾਂ 'ਚ ਉਹ ਪੰਜਾਬੀ ਨਹੀਂ ਸੀ ਬੋਲਦੇ। ਤੁਹਾਡੀਆਂ ਫਿਲਮਾਂ ਦੇਖ ਕੇ ਪੰਜਾਬੀ ਬੋਲਣ ਲੱਗ ਗਏ। ਸਾਨੂੰ ਘਰਾਂ ਜਾ ਕੇ ਪੁੱਛਦੇ ਨੇ ਕਿ ਬਾਪੂ ਜੀ, ਦਾਦਾ ਜੀ, ਨਾਨਾ ਜੀ, ਆਹ ਜਿਹੜੀ ਫਿਲਮ ਦਾ ਡਾਇਲੌਗ ਸੀ ਉਹਦਾ ਕੀ ਮੀਨਿੰਗ ਕੀ ਹੈ, ਉਹਦਾ ਕੀ ਮਤਲਬ ਹੈ। ਸੋ ਇਸ ਕਰਕੇ ਉਹ ਕਹਿੰਦੇ ਸਾਨੂੰ ਪ੍ਰਾਊਡ ਫੀਲ ਹੁੰਦਾ ਕਿ ਤੁਸੀਂ ਪੰਜਾਬੀ ਨੂੰ ਜਿਉਂਦਾ ਰੱਖ ਰਹੇ ਹੋ। ਸੋ ਵੱਡਾ ਮਾਧਿਅਮ ਹੈ ਜੀ ਇਹ। ਇਹਨੂੰ ਸਿਰਫ ਤੁਸੀਂ ਮਨੋਰੰਜਨ ਦਾ ਸਾਧਨ ਨਾ ਸਮਝੋ। ਕਹਿੰਦੇ ਸਿਨੇਮੇ ਕੋਲ ਕਿਸੇ ਯੁੱਗ ਨੂੰ ਬਦਲਣ ਦੀ ਅਥਾਹ ਸ਼ਕਤੀ ਹੁੰਦੀ ਹੈ। ਸੋ ਇਸ ਕਰਕੇ ਸਿਨੇਮੇ ਰਾਹੀਂ ਇਹ ਨਵੀਆਂ ਚੀਜ਼ਾਂ ਦਰਸ਼ਕਾਂ ਦੇ ਰੂਬਰੂ ਹੋ ਰਹੀਆਂ ਨੇ, ਜ਼ਿੰਦਗੀ ਦੀ ਫਿਲਾਸਫੀ ਰੂਬਰੂ ਹੋ ਰਹੀ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਜਿਹੜੀ 13 ਸਤੰਬਰ ਹੈ, 13 ਸਤੰਬਰ ਨੂੰ ਬਾਬੇ ਨਾਨਕ ਦਾ 13 13 ਤੋਲਣ ਵਾਲੀ ਗੱਲ ਹੈ, ਸੋ ਬੜਾ ਸੁਭਾਗਾ ਦਿਨ ਹੈ ਇਹ। ਉਸ ਦਿਨ ਤੁਸੀਂ ਜ਼ਿੰਦਗੀ ਦੀਆਂ ਜਿਹੜੀਆਂ ਤਲਖ ਹਕੀਕਤਾਂ ਹੈ, ਉਹਨਾਂ ਨੂੰ ਪਰਦੇ ਤੇ ਰੂਪਮਾਨ ਹੁੰਦੀਆਂ ਦੇਖੋਗੇ। ਸੋ ਤੁਸੀਂ ਸਮਝੋਗੇ ਕਿ ਤੁਹਾਡੀ ਜ਼ਿੰਦਗੀ ਉਹਨੂੰ ਦੇਖਣ ਦੇ ਨਾਲ ਤਬਦੀਲ ਹੁੰਦੀ ਹੈ। ਆਪਣੇ ਪੂਰੇ ਪਰਿਵਾਰਾਂ ਦੇ ਸਮੇਤ ਇਹ ਫਿਲਮ ਬੱਚਿਆਂ ਲਈ ਵੀ ਹੈ, ਇਹ ਬਜ਼ੁਰਗਾਂ ਲਈ ਵੀ ਹੈ, ਇਹ ਨੌਜਵਾਨਾਂ ਲਈ ਵੀ ਹੈ, ਹਰ ਵਰਗ ਦੀ ਫਿਲਮ ਹੈ। ਸੋ ਆਓ ਆਪਾਂ ਆਪਣੇ ਬੱਚਿਆਂ ਨੂੰ ਜੇ ਪਿਆਰ ਕਰਦੇ ਹਾਂ, ਆਪਣੀ ਬੋਲੀ ਨੂੰ ਪਿਆਰ ਕਰਦੇ ਹਾਂ ਜਾਂ ਆਪਣੇ ਕਲਚਰ ਨੂੰ ਪਿਆਰ ਕਰਦੇ ਹਾਂ, ਤਾਂ ਇਹੋ ਜਿਹੇ ਸਿਨੇਮੇ ਜ਼ਰੂਰ ਪ੍ਰਫੁੱਲਤ ਕਰੀਏ।